ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਦੋਸਤੋ, ਅੱਜ ਆਪਾਂ ਜਿਸ ਵਿਸ਼ੇ ਤੇ ਗੱਲ ਕਰਨੀ ਆ, ਉਹ ਵਿਸ਼ਾ ਬੜਾ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਹੈ ਪਿਛਲੇ ਦਿਨਾਂ ਤੋਂ। ਜਿੱਦਣ ਦਾ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਹੋ ਕੇ ਹਟਿਆ, ਉਸ ਦਿਨ ਤੋਂ ਪੰਜਾਬੀ ਗਾਇਕ ਤੇ ਬਾਲੀਵੁੱਡ ਅਦਾਕਾਰ ਦਿਲਜੀਤ ਦੁਸਾਂਝ ਨੂੰ ਲੈ ਕੇ ਕੁਝ ਲੋਕ ਕਹਿੰਦੇ ਨੇ ਕਿ ਦਿਲਜੀਤ ਦੁਸਾਂਝ ਨੂੰ ਅੰਬਾਨੀਆਂ ਦੇ ਮੁੰਡੇ ਦੇ ਵਿਆਹ ਤੇ ਨਹੀਂ ਜਾਣਾ ਚਾਹੀਦਾ ਸੀ, ਕਿਉਂ ਗਿਆ? ਮੈਂ ਵੀ ਕੁਝ ਦਿਨ ਪਹਿਲਾਂ ਆਪਣੇ ਇਸ ਪੇਜ ਤੋਂ ਵੀਡੀਓ ਪਾਈ ਸੀ ਕਿ ਦਿਲਜੀਤ ਦੁਸਾਂਝ ਨੇ ਅੰਬਾਨੀਆਂ ਦੇ ਮੁੰਡੇ ਦੇ ਵਿਆਹ ਤੇ ਲਾਈਆਂ ਰੌਣਕਾਂ, ਪਰ ਥੱਲੇ ਬੜੇ ਲੋਕਾਂ ਨੇ ਕਮੈਂਟ ਲਿਖੇ ਬਈ ਕਿਉਂ ਗਏ, ਇਹ ਕਿਸਾਨਾਂ ਦੇ ਹੱਕ 'ਚ ਨਹੀਂ ਖੜ੍ਹਿਆ, ਇੱਦਾਂ ਨਹੀਂ ਹੋਇਆ, ਜਿਉਂ ਨਹੀਂ ਹੋਇਆ। ਦੋਸਤੋ, ਪਹਿਲੀ ਵਾਰ ਜਦੋਂ ਕਿਸਾਨ ਅੰਦੋਲਨ ਸੀ ਤਾਂ ਉਦੋਂ ਦਿਲਜੀਤ ਦੁਸਾਂਝ ਕਿਸਾਨਾਂ ਦੇ ਹੱਕ ਦੇ ਵਿੱਚ ਡਟ ਕੇ ਖੜ੍ਹਿਆ ਸੀ ਤੇ ਹੁਣ ਵੀ ਉਹਨੇ ਆਪਣੇ ਪੰਜਾਬੀ ਹੋਣ ਦਾ ਸਬੂਤ ਅੰਬਾਨੀਆਂ ਦੇ ਵਿਆਹ ਤੇ ਆਪਦਾ ਦਿੱਖ ਪੂਰੀ ਪੰਜਾਬੀ ਉੱਥੇ ਪੇਸ਼ ਕਰ ਦਿੱਤੀ, ਕਿਉਂਕਿ ਉੱਥੇ ਸਾਰੇ ਦੁਨੀਆ ਦੇ ਵਿੱਚੋਂ ਉਹਨਾਂ ਦੇ ਮਹਿਮਾਨ ਆਏ ਹੋਏ ਸੀ ਤੇ ਇਕੱਲਾ ਸਾਡਾ ਪੰਜਾਬੀ ਦਿਲਜੀਤ ਦੁਸਾਂਝ ਜੋ ਛਾਇਆ ਪਿਆ ਸੀਗਾ। ਸੋ ਮੈਂ ਤਾਂ ਸੋਚਦਾ ਹਾਂ ਕਿ ਦਿਲਜੀਤ ਦੁਸਾਂਝ ਨੇ ਕੋਈ ਅੰਬਾਨੀਆਂ ਦੇ ਮੁੰਡੇ ਦੇ ਵਿਆਹ ਤੇ ਜਾ ਕੇ ਕੋਈ ਗਲਤ ਕੰਮ ਨਹੀਂ ਕੀਤਾ। ਇੱਕ ਤਾਂ ਉਸਦਾ ਇਹ ਕਿੱਤਾ ਵਾ ਗਾਉਣਾ, ਕਿਤੇ ਵੀ ਉਹਨੂੰ ਕੋਈ ਵੀ ਬੁੱਕ ਕਰ ਸਕਦਾ ਵਾ ਤੇ ਉਹਦਾ ਜਾਣ ਦਾ ਵੀ ਫਰਜ਼ ਬਣਦਾ ਵਾ। ਸੋ ਤੁਹਾਡੀ ਵੀ ਕਿੱਦਾਂ ਰਾਏ ਆ, ਤੁਸੀਂ ਵੀ ਆਪਦੇ ਕਮੈਂਟ ਬਾਕਸ ਦੇ ਵਿੱਚ ਦੱਸਣਾ ਕਿ ਦਿਲਜੀਤ ਦੁਸਾਂਝ ਨੇ ਚੰਗਾ ਕੀਤਾ ਜਾਂ ਗਲਤ ਕੀਤਾ। ਸੋ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।